ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਉਦਮ ਕਰਿਆ, ਛੋਟੀ ਜਿਹੀ ਵੀਡੀਓ ਬਣਾਈ ਆ, ਤੁਹਾਡੇ ਨਾਲ ਦੋਸਤਾਂ ਨਾਲ ਜਾਣਕਾਰੀ ਸਾਂਝੀ ਕਰੀਏ। ਆ ਜੋ ਸੰਤਾਪ ਹੁਣ ਪੰਜਾਬ ਹੰਢਾ ਰਿਹਾ ਵਾ ਹੜ੍ਹਾਂ ਨੂੰ ਲੈ ਕੇ, ਅੱਧਾ ਪੰਜਾਬ ਡੁੱਬਿਆ ਵਾ, ਇਹਦਾ ਕਾਰਨ ਕੀ ਬਣਦਾ? ਕਿਉਂ ਵਾਰ-ਵਾਰ ਪੰਜਾਬ ਨੂੰ ਡੋਬਿਆ ਜਾ ਰਿਹਾ? ਕੇਂਦਰ ਸਰਕਾਰ ਜਾਂ ਸੂਬੇ ਦੀਆਂ ਸਰਕਾਰਾਂ ਕਿਉਂ ਨਾਕਾਮ ਰਹਿੰਦੀਆਂ ਨੇ ਬਈ ਪੰਜਾਬੀਆਂ ਦੀ ਬਾਂਹ ਫੜਨ ਤੋਂ ਪੰਜਾਬ ਨੂੰ ਵਾਰ-ਵਾਰ ਇਸ ਸੰਤਾਪ ਚੋਂ ਹੰਢਾਇਆ ਜਾ ਰਿਹਾ? ਜੇ ਆਪਾਂ ਇਹਦੇ ਕਾਰਨਾਂ ਬਾਰੇ ਮੈਂ ਜਿੰਨਾ ਕੁ ਜਾਣਦੀ ਸਮਝ ਸਕਿਆ ਵਾਂ, ਇਹਦੇ ਕਾਰਨਾਂ ਨੂੰ ਆਪਾਂ ਘੋਖੀਏ ਤਾਂ ਪਤਾ ਲੱਗਦਾ ਵੀ ਇਹ ਸਾਰੀ ਜਿਹੜੀ ਸਾਜ਼ਿਸ਼ ਆ, ਉਹ ਉੱਨੀ ਸੌ ਸੰਤਾਲੀ ਦੀ ਜਿਹੜੀ ਵੰਡ ਆ, ਉਹਦੇ ਵਿੱਚ ਪਈ ਆ। ਕਿਉਂਕਿ ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਇੰਡੀਆ ਤੇ ਪਾਕਿਸਤਾਨ ਬਣੇ ਆ, ਉਦੋਂ ਪਾਣੀਆਂ ਦੀ ਵੀ ਵੰਡ ਹੋਣੀ ਸੀ। ਜੋ ਅਸਾਸੇ ਜੋ ਸੋਮੇ ਸੂਬਿਆਂ ਕੋਲੇ ਜਾਂ ਦੋਨਾਂ ਦੇਸ਼ਾਂ ਦੇ ਵਿੱਚ ਸੀਗੇ, ਉਹਨਾਂ ਦੀ ਵੰਡ ਹੋਣੀ ਸੀ। ਤਾਂ ਉੱਥੇ ਪਾਣੀਆਂ ਦੀ ਵੰਡ ਵੀ ਇੱਕ ਵੱਡਾ ਵਿਸ਼ਾ ਸੀਗਾ, ਜਿਹਦੇ ਵਿੱਚੋਂ ਸਿੰਧੂ ਜਲ ਸਮਝੌਤਾ ਹੋਇਆ ਜਿਹੜਾ ਪਾਕਿਸਤਾਨ ਦੇ ਨਾਲ। ਤੇ ਉੱਥੇ ਹੀ ਜਦੋਂ ਪਾਣੀਆਂ ਦੀ ਗੱਲ ਆਉਂਦੀ ਆ, ਫਿਰ ਜਿੱਥੋਂ ਤੱਕ ਪਤਾ ਲੱਗਿਆ ਬਈ ਉੱਨੀ ਸੌ ਅਠਤਾਲੀ ਦੇ ਵਿੱਚ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਸੀ, ਉਸ ਨੂੰ ਕਿਹਾ ਗਿਆ ਵੀ ਤੁਸੀਂ ਜਿਹੜਾ ਇਹ ਪਾਕਿਸਤਾਨ ਨੂੰ ਵਾਧੂ ਪਾਣੀ ਜਾਂਦਾ, ਇਹਨੂੰ ਕਿਸੇ ਤਰੀਕੇ ਵਰਤ ਸਕਦੇ ਹੋ ਖੇਤੀ ਲਈ ਜਾਂ ਕਿਸੇ ਉਦਯੋਗ ਲਈ, ਕਿਸੇ ਲਈ ਵੀ। ਤਾਂ ਕਹਿੰਦੇ ਇਹਨਾਂ ਦਾ ਕਹਿਣਾ ਸੀਗਾ ਵੀ ਸਾਡੇ ਕੋਲ ਤਾਂ ਪਾਣੀ ਵਾਫਰ ਆ, ਸਾਨੂੰ ਲੋੜ ਨਹੀਂ ਹੈਗੀ, ਇਹ ਪਾਣੀ ਪਾਕਿਸਤਾਨ ਨੂੰ ਦੇ ਦਿੱਤਾ ਜਾਵੇ। ਤਾਂ ਫਿਰ ਉੱਥੇ ਜਿਹੜਾ ਭਾਰਤ ਦੇ ਹੁਕਮਰਾਨ ਸੀ, ਉਹਨਾਂ ਨੇ ਪਾਕਿਸਤਾਨ ਤੋਂ ਪਾਣੀ ਰੋਕਣ ਦੇ ਲਈ ਪੰਜਾਬ ਦੇ ਨੁਮਾਇੰਦਿਆਂ ਤੋਂ ਸਾਈਨ ਕਰਵਾ ਲਏ, ਅੰਦਰ ਖਾਤੇ ਸਮਝੌਤੇ ਹੋ ਗਏ ਤੇ ਜਿਹੜਾ ਉਹ ਪਾਣੀ ਸੀਗਾ ਉਹ ਰਾਜਸਥਾਨ ਨੂੰ ਅਲਾਟ ਕਰਵਾਤਾ, ਜਿਹਦੀ ਅੱਜ ਆਪਾਂ ਦੁਹਾਈ ਦੇ ਰਹੇ ਹਾਂ, ਰਾਜਸਥਾਨ ਨੂੰ ਪਾਣੀ ਜਾ ਰਿਹਾ ਵਾ। ਇਹ ਸਾਡੇ ਜਿਹੜੇ ਸਿਆਸਤਦਾਨ ਆ, ਉਹਨਾਂ ਦੀ ਨਲਾਇਕੀ ਦੇ ਕਾਰਨ ਹੋਇਆ। ਚਲੋ ਫਿਰ ਉਸ ਤੋਂ ਬਾਅਦ ਆਉਂਦੇ ਆਉਂਦੇ ਉੱਨੀ ਸੌ ਬਾਹਠ ਦੀ ਚੀਨ ਨਾਲ ਜੰਗ ਹੋਈ, ਦੇਸ਼ ਨੂੰ ਅੰਨ ਸੰਕਟ ਵੀ ਝੱਲਣਾ ਪਿਆ, ਆਰਥਿਕ ਤੌਰ ਤੇ ਵੀ ਦੇਸ਼ ਦਾ ਨੁਕਸਾਨ ਹੋਇਆ ਤੇ ਪੰਜਾਬੀ ਸੂਬੇ ਦੀ ਲੜਾਈ ਜਿਹੜੀ ਚੱਲਦੀ ਸੀਗੀ, ਉਹ ਜ਼ੋਰ ਫੜ ਚੁੱਕੀ ਸੀ। ਤੇ ਸਰਕਾਰ ਨੂੰ ਕੇਂਦਰ ਦੀ ਨੂੰ ਲੱਗਿਆ ਬਈ ਜਿਹੜਾ ਪੰਜਾਬ ਨਾਲ ਵਾਅਦਾ ਕੀਤਾ ਸੀ ਸੰਤਾਲੀ 'ਚ ਪੰਜਾ ਬੋਲੀ ਦੇ ਆਧਾਰ ਤੇ ਸੂਬੇ ਬਣਾਉਣ ਦਾ, ਉਹ ਪੰਜਾਬ ਨਾਲ ਹੁਣ ਸਾਨੂੰ ਪੂਰਾ ਕਰਨਾ ਪੈਣਾ ਵਾ। ਫਿਰ ਉੱਨੀ ਸੌ ਛਿਆਹਠ ਦੇ ਵਿੱਚ ਜਿਹੜਾ ਰੀਆਰਗੇਨਾਈਜੇਸ਼ਨ ਐਕਟ, ਪੰਜਾਬ ਪੁਨਰਗਠਨ ਐਕਟ ਬਣਿਆ, ਉਹਦੇ ਵਿੱਚ ਫਿਰ ਇਹਨਾਂ ਨੇ ਹਿਮਾਚਲ ਤੇ ਹਰਿਆਣਾ ਦੋ ਨਵੇਂ ਸੂਬੇ ਪੰਜਾਬ ਚੋਂ ਕੱਢੇ। ਤੇ ਉੱਥੇ ਫਿਰ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਆ, ਉਹਦੇ ਵਿੱਚ ਧਾਰਾ ਅਠੱਤਰ, ਉਣਾਸੀ, ਅੱਸੀ, ਜਿਹਦੇ ਵਿੱਚ ਕਿ ਪਾਣੀਆਂ ਦਾ ਵੰਡ ਕਰਨੀ, ਪਾਣੀਆਂ ਤੋਂ ਜੋ ਬਿਜਲੀ ਪੈਦਾ ਕਰਨੀ ਆ ਜਾਂ ਪਾਣੀਆਂ ਦਾ ਵਰਤੋਂ ਕਿਵੇਂ ਕਰਨੀ ਆ, ਕੋਈ ਨਹਿਰਾਂ, ਖਾਲ, ਕੱਸੇ ਕੱਸੀਆਂ ਕੱਢਣੇ ਨੇ, ਉਹ ਸਾਰਾ ਰੱਖ ਰਖਾਵ ਕੇਂਦਰ ਨੇ ਅਠੱਤਰ, ਉਨਾਸੀ, ਅੱਸੀ ਦੀ ਧਾਰਾ ਪਾ ਕੇ ਆਪਦੇ ਹੱਥ 'ਚ ਕਰ ਲਿਆ। ਤੇ ਉਸ ਤੋਂ ਬਾਅਦ ਫਿਰ ਆਪਾਂ ਨੂੰ ਪਤਾ ਹੀ ਆ ਵੀ ਅਠੱਤਰ ਤੋਂ ਲੈ ਕੇ ਚੁਰਾਸੀ, ਫਿਰ ਚੁਰਾਸੀ ਹੰਢਾਈ, ਉਹ ਵੀ ਸਾਰਾ ਮਸਲਾ ਸੂਬੇ ਦੇ ਵੱਧ ਅਧਿਕਾਰਾਂ ਦਾ ਮਸਲਾ ਸੀ, ਪੰਜਾਬੀ ਬੋਲਦੇ ਇਲਾਕਿਆਂ ਦਾ ਸੀਗਾ, ਪਾਣੀਆਂ ਦਾ ਮਸਲਾ ਸੀ। ਉਹ ਚੁਰਾਸੀ ਤੋਂ ਬਾਅਦ ਪਚਾਨਵੇਂ ਤੱਕ ਸਾਰਾ ਦੌਰ ਆਪਾਂ ਦੇਖਿਆ ਹੀ ਆ ਵੀ ਕਿਵੇਂ ਪੰਜਾਬ ਨੇ ਆਪਣੇ ਪਿੰਡੇ ਤੇ ਹੰਢਾਇਆ। ਹੁਣ ਉਸ ਤੋਂ ਬਾਅਦ ਵੀ ਜਿਹੜੀਆਂ ਪਹਿਲੀਆਂ ਹੁਕਮਰਾਨ ਧਿਰਾਂ ਸੀਗੀਆਂ, ਚਾਹੇ ਉਹ ਅਕਾਲੀ ਦਲ ਸੀ, ਚਾਹੇ ਭਾਜਪਾ, ਚਾਹੇ ਕਾਂਗਰਸ, ਕੋਈ ਵੀ ਸੀ, ਉਹਨਾਂ ਦੀਆਂ ਨਲਾਇਕੀਆਂ ਤਾਂ ਆਪਾਂ ਦੇਖੀਆਂ ਹੀ ਨੇ। ਹੁਣ ਆਪਾਂ ਅੱਜ ਦੇ ਦੌਰ 'ਚ ਆ ਕੇ ਦੇਖੀਏ, ਦੋ ਹਜ਼ਾਰ ਪੱਚੀ ਦੇ ਵਿੱਚ, ਬਾਈ ਦੇ ਵਿੱਚ ਬਹੁਤ ਆਸਾਂ ਉਮੀਦਾਂ ਦੇ ਨਾਲ ਪੰਜਾਬ ਨੇ ਆਮ ਆਦਮੀ ਪਾਰਟੀ ਨੂੰ ਬਾਨਵੇਂ ਵਿਧਾਇਕ ਬਣਾ ਕੇ ਦਿੱਤੇ, ਜੋ ਕਿ ਇੱਕ ਰਿਕਾਰਡ ਸੀ ਵੀ ਅੱਜ ਤੱਕ ਨਹੀਂ ਬਣੇ ਸੀ। ਤੇ ਹੁਣ ਜੇ ਇਹ ਚਾਹੁੰਦੇ ਹੁਣ ਦੀ ਸਰਕਾਰ, ਤਾਂ ਇੱਕ ਵਿਧਾਨ ਸਭਾ ਦੇ ਵਿੱਚ ਮਤਾ ਲਿਆ ਸਕਦੇ ਆ, ਜਿਵੇਂ ਬਾਕੀ ਸੂਬਿਆਂ ਦੇ ਵਿੱਚ ਆ, ਬਈ ਅਸੀਂ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਧਾਰਾ ਅਠੱਤਰ, ਉਨਾਸੀ, ਅੱਸੀ ਆ, ਇਹਨਾਂ ਨੂੰ ਚੈਲੰਜ ਕਰਦੇ ਆ, ਇਹਨਾਂ ਨੂੰ ਅਸੀਂ ਰੱਦ ਕਰਦੇ ਆ। ਪਹਿਲਾਂ ਪੰਜਾਬ ਆਪਦੀ ਲੋੜ ਅਨੁਸਾਰ ਪਾਣੀ ਵਰਤੂਗਾ, ਉਦੋਂ ਬਾਅਦ ਦੇਖੂਗਾ ਵੀ ਕਿਹੜੇ ਸੂਬੇ ਨੂੰ ਪਾਣੀ ਦੇਣਾ ਵਾ, ਹਿਊਮਨਟੇਰੀਅਨ ਗਰਾਊਂਡ ਤੇ ਦੇਣਾ ਵਾ ਜਾਂ ਵੇਚਣ ਲਈ ਪਾਣੀ ਦੇਣਾ ਵਾ, ਉਹ ਬਾਅਦ ਦੇ ਵਿੱਚ ਦੇਖਿਆ ਜਾਊਗਾ। ਪਰ ਇਹਨਾਂ ਨੇ ਕੀਤਾ ਕੱਖ ਨਹੀਂ ਹੈਗਾ, ਜਿਉਂ ਦੀ ਤਿਉਂ ਜਿਵੇਂ ਪਹਿਲੀਆਂ ਸਰਕਾਰਾਂ ਕਰਦੀਆਂ ਆਈਆਂ ਨੇ, ਇਹਨਾਂ ਨੇ ਵੀ ਉਵੇਂ ਜਾਣ ਦੀ ਟਿੰਡ 'ਚ ਕਾਨਾ ਫਸਾਈ ਰੱਖਿਆ, ਜਿਹਦਾ ਸੰਤਾਪ ਅੱਜ ਪੰਜਾਬ ਹੰਢਾ ਰਿਹਾ ਵਾ। ਹੜ੍ਹ ਵੀ ਆਉਂਦੇ ਨੇ, ਪੰਜਾਬ ਦਾ ਪਾਣੀ ਜਿਹੜਾ ਧਰਤੀ ਹੇਠਲਾ ਉਹਨੂੰ ਵੀ ਪਲੀਤ ਕੀਤਾ ਜਾਂਦਾ ਵਾ। ਤੇ ਇਹਦੇ ਵਿੱਚੋਂ ਜੇ ਅਸੀਂ ਨਿਕਲਣਾ ਵਾ, ਸਾਨੂੰ ਜਾਣ ਦੀ ਕੋਸ਼ਿਸ਼ ਕਰਕੇ ਇੱਕ ਵੱਡੀ ਧਿਰ ਬਣਾ ਕੇ ਇੱਕ ਵੱਡੀ ਲੜਾਈ ਪੰਜਾਬ ਦੀ ਸਾਨੂੰ ਲੜਨੀ ਪੈਣੀ ਆ, ਜਿਹਦੇ ਵਿੱਚ ਇਹ ਜਿਹੜਾ ਸਿਆਪਾ ਵਾ ਨਾ, ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ, ਧਾਰਾ ਅਠੱਤਰ, ਉਨਾਸੀ, ਅੱਸੀ, ਇਹਨਾਂ ਨੂੰ ਰੱਦ ਕਰਵਾਉਣਾ ਪੈਣਾ ਵਾ। ਇਹਦੇ ਲਈ ਸਾਨੂੰ ਆਉਂਦੇ ਸਮੇਂ ਦੇ ਵਿੱਚ ਵੱਡੀ ਲੜਾਈ ਲੜਨੀ ਪੈਣੀ ਆ, ਨਹੀਂ ਤਾਂ ਆਉਂਦੇ ਸਮੇਂ ਦੇ ਵਿੱਚ ਤੇਈ 'ਚ ਵੀ ਹੜ੍ਹ ਆਇਆ, ਪਹਿਲਾਂ ਉੱਨੀ 'ਚ ਆਇਆ, ਹੁਣ ਪੱਚੀ 'ਚ ਆਇਆ, ਛੱਬੀ, ਸਤਾਈ, ਅਠਾਈ ਅੱਗੇ ਆਉਂਦੇ ਹੀ ਰਹਿਣਗੇ। ਪੰਜਾਬ ਨੂੰ ਇੱਦਾਂ ਢਾਹ ਲੱਗਦੀ ਓ ਰਹੂਗੀ। ਤੇ ਇਹ ਜ਼ਰੂਰੀ ਆ, ਇੰਨੀਆਂ ਤੁਹਾਡੇ ਨਾਲ ਬੇਨਤੀਆਂ ਕਰਨੀਆਂ ਸੀਗੀਆਂ। ਬਾਕੀ ਹੋਈ ਗਲਤੀ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।